ਬਹੁਤ ਵਧੀਆ ਲੱਗ ਰਿਹਾ ਉਹ ਚੀਜ਼ ਨੂੰ ਦੇਖ ਕੇ, ਆਪਣਾ ਮਿਊਜ਼ਿਕ ਅੱਗੇ ਆ ਰਿਹਾ ਹੈਗਾ, ਤਾਂ ਉਹ ਚੀਜ਼ ਨੂੰ ਸਾਨੂੰ ਇੰਜੋਏ ਕਰਦੇ ਹਾਂ ਨਾਲੇ ਇੱਥੇ।
I'm super excited. I think it's super amazing to have something of this caliber in Surrey. And I think we're taking Surrey to the next level in terms of like music, production, and movies. So again, super excited to be here.
ਮਜ਼ਾ ਆ ਰਿਹਾ ਦੇਖ ਕੇ, ਵਧੀਆ ਗੁੱਡ ਫੀਲ ਕਰ ਰਹੇ ਆ, ਇੰਜੋਏ ਕਰ ਰਹੇ ਆ।
Song I heard was so good. I was enjoying a lot. I just came here. I'm enjoying it a lot.
Vancouver Junos host committee ਤੋਂ ਨਿਸ਼ਾ ਹੋਥੀ ਦਾ ਕਹਿਣਾ ਹੈ ਕਿ ਉਹ B C ਦੇ ਸੰਗੀਤ ਅਤੇ ਲੋਕਲ ਆਰਟਿਸਟ ਦੀ ਕਲਾ ਨੂੰ ਉਹਨਾਂ ਦੇ ਚਾਹਵਾਨਾਂ ਅੱਗੇ ਉਹਨਾਂ ਦੇ ਹੀ ਸ਼ਹਿਰਾਂ ਵਿੱਚ ਪੇਸ਼ ਕਰਨਾ ਚਾਹੁੰਦੇ ਸਨ, ਜਿਸ ਦੇ ਚਲਦੇ B C ਦੇ ਕਈ ਸ਼ਹਿਰਾਂ ਵਿੱਚ ਸੰਗੀਤ ਪ੍ਰੇਮੀਆਂ ਲਈ ਅਜਿਹੇ ਕਨਸਰਟ ਕਰਵਾਏ ਜਾ ਰਹੇ ਹਨ।
ਇਸ ਸਾਲ South Asian Music Recording of the Year ਪਹਿਲੀ ਵਾਰੀ ਉਹਨਾਂ ਨੇ ਦਿਖਾਉਣਾ ਹੈ ਜੂਨੋ ਅਵਾਰਡਸ ਤੇ। ਪਹਿਲੀ ਵਾਰੀ ਇਹ ਕੈਟਾਗਰੀ ਦੀ ਲਾਈਕ ਅਨਾਉਂਸਮੈਂਟ ਹੋਣੀ ਆ। ਤਾਂ ਸਰੀ ਤਾਂ ਹੁਣ ਸਾਰੇ ਸਾਊਥ ਏਸ਼ੀਅਨ ਮਿਊਜ਼ਿਕ ਦੀ ਐਪੀਸੈਂਟਰ ਆ, ਸਾਰਾ ਕੁਝ ਇੱਥੇ ਹੀ ਹੋ ਰਿਹਾ। ਤਾਂ ਉਸ ਉਹ ਜੇ ਉਹ ਨਹੀਂ ਵਜ੍ਹਾ ਹੈਗੀ, ਕੋਈ ਹੋਰ ਵਜ੍ਹਾ ਕਿਉਂ ਚਾਹੀਦੀ ਆ?
ਇਸ ਪਲਾਜ਼ਾ ਪਾਰਟੀ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਦੇ ਲੋਕਾਂ ਦੇ ਮਨੋਰੰਜਨ ਲਈ ਕੁਝ ਨਾ ਕੁਝ ਉਪਲਬਧ ਸੀ, ਜਿਸ ਦੌਰਾਨ ਛੇ ਵੱਖੋ-ਵੱਖ ਸਟੇਜਾਂ ਉੱਤੇ ਤੀਹ ਤੋਂ ਵੀ ਵੱਧ ਆਰਟਿਸਟ ਪਰਫਾਰਮ ਕਰ ਰਹੇ ਸਨ। ਇਸੇ ਦੌਰਾਨ ਕਿਸੇ ਗੋਰੇ ਨੂੰ ਭੰਗੜਾ ਪਾਉਂਦੇ ਜਾਂ ਫਿਰ ਕਿਸੇ ਭਾਰਤੀ ਨੂੰ ਕੰਟਰੀ ਸੰਗੀਤ ਦਾ ਆਨੰਦ ਲੈਂਦੇ ਵੇਖਣਾ ਇੱਕ ਆਮ ਜਿਹਾ ਦ੍ਰਿਸ਼ ਸੀ।
देखिए, कोई भी जो कम्युनिकेशन होती है वो दो टू वेज होती है, ठीक है ना। तो हमारे बहुत अच्छे अच्छे क्लासिकल आर्टिस्ट हैं, लेकिन वो पहले कम्युनिकेट नहीं करते थे, कोलैबोरेट नहीं करते थे दूसरे आर्टिस्टों के साथ। तो अब उन्होंने ज़रा कोलैबोरेशन और उनका भी एवोल्यूशन हुआ है, इन the mind ज़रा ओपन हुआ है। तो और वहाँ के जो लोग हैं वो भी बड़े इम्प्रेस्ड है, क्योंकि इससे सबका फ़ायदा होता है। जो भी अगर आप मैं कोलैबोरेट करता हूँ किसी वेस्टर्न या फर्स्ट नेशन आर्टिस्ट और और चाइनीज़ आर्टिस्ट, तो ये है कि we learn about each other और उससे ये कि उनको हमारी पहचान होती है और हमें उनकी पहचान होती है।
ਇਸ ਸਾਲ ਦੇ ਜੂਨੋ ਅਵਾਰਡਸ ਵਿੱਚ ਸਾਊਥ ਏਸ਼ੀਆਈ ਮਿਊਜ਼ਿਕ ਨੂੰ ਇੱਕ ਖਾਸ ਥਾਂ ਦਿੱਤੀ ਗਈ ਹੈ, ਜਿਸ ਵਿੱਚ ਸਾਲ ਭਰ ਦੇ ਕੁਝ ਪ੍ਰਸਿੱਧ ਗੀਤਾਂ ਨੂੰ South Asian Music Recording of the Year category ਲਈ ਚੁਣਿਆ ਗਿਆ ਹੈ। ਇਸ ਵਿੱਚ ਸਰੀ ਦੇ ਆਰਟਿਸਟ chani nattan ਅਤੇ inderpal Moga ਵੀ ਸ਼ਾਮਲ ਹਨ, ਜਿਨ੍ਹਾਂ ਨੇ ਇਸ ਪਲਾਜ਼ਾ ਪਾਰਟੀ ਦੌਰਾਨ ਆਪਣੇ ਹੋਮ ਟਾਊਨ ਦੇ ਫੈਨਸ ਅੱਗੇ ਪਰਫਾਰਮ ਕੀਤਾ। ਪਾਰਟੀ ਵਿੱਚ ਆਏ ਲੋਕਾਂ ਦਾ ਕਹਿਣਾ ਸੀ ਕਿ ਉਹ ਪੰਜਾਬੀ ਸੰਗੀਤ ਨੂੰ ਮਿਲ ਰਹੇ ਇਸ ਸਨਮਾਨ ਨੂੰ ਵੇਖ ਕੇ ਬਹੁਤ ਖੁਸ਼ ਹਨ।
ਬਹੁਤ ਵਧੀਆ ਹੈ, ਮਿਊਜ਼ਿਕ ਦੀ ਵਾਕਿਆ ਹੀ ਲੈਂਗੁਏਜ ਨਹੀਂ ਹੁੰਦੀ ਕੋਈ ਵੀ। ਜੇ ਤੁਹਾਨੂੰ ਪਤਾ ਹੈ ਮਿਊਜ਼ਿਕ ਬਾਰੇ ਤੇ ਫਿਰ ਤੇ ਕਿਸ ਕਿਸੇ ਵੀ ਕਿਸਮ ਦਾ ਮਿਊਜ਼ਿਕ ਹੋਵੇ ਤੁਸੀਂ ਇੰਜੋਏ ਕਰਦੇ ਆ, ਤੇ ਜੇ ਉਹਨੂੰ ਵਰਡ ਦੇ ਦਿੱਤੇ ਜਾਣ ਫਿਰ ਤਾਂ ਕਿਆ ਹੀ ਬਾਤ ਆ। ਤੇ ਬਹੁਤ ਵਧੀਆ ਸਾਰੀ ਦੁਨੀਆ ਦੇ ਵਿੱਚ ਅੱਜ ਕੱਲ੍ਹ ਤੇ punjabi music ਜਿਹੜਾ ਆ ਉਹ ਤੁਸੀਂ ਦੇਖੋ ਦਿਲਜੀਤ ਦੋਸਾਂਝ ਕਿੱਥੋਂ ਤੱਕ ਲੈ ਗਿਆ, ਤੇ ਬਹੁਤ ਵਧੀਆ ਗੱਲ ਹੈ, ਬਹੁਤ ਬੜਾ ਸੋਹਣਾ ਲੱਗਦਾ।
ਪੰਜਾਬੀ, ਅੰਗਰੇਜ਼ੀ ਸਾਰਾ ਹਰ ਤਰ੍ਹਾਂ ਨਾਲ ਨਾਲ ਮਿਕਸ ਅਪ ਹੁੰਦੇ ਆ, ਇੱਕ ਦੂਜੇ ਨਾਲ ਮਿਲ ਵਰਤਣ ਉੱਦਾਂ ਹੀ ਵੱਧਦਾ। ਇਹ ਇਹੋ ਜਿਹੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਆ, ਸਾਰਿਆਂ ਨੂੰ ਸ਼ਾਮਲ ਵੀ ਹੋਣਾ ਚਾਹੀਦਾ।
ਜਿੰਨੇ ਸ਼ੋਅ ਕੈਨੇਡਾ ਤੇ ਅਮਰੀਕਾ 'ਚ ਬਾਹਰਲੇ ਦੇਸ਼ਾਂ 'ਚ ਹੋ ਰਹੇ ਆ, ਇੰਡੀਆ 'ਚ ਤਾਂ ਉਹਨੇ ਹੋ ਨਹੀਂ ਰਹੇਗੇ।
ਹੁਣ ਸਤਿੰਦਰ ਸਰਤਾਜ ਆ ਰਿਹਾ ਅਗਲੇ ਮਹੀਨੇ ਵੈਨਕੂਵਰ ਦੇ ਵਿੱਚ। Sarbjit Cheema ਤਾਂ ਪਹਿਲੇ ਸਾਫ ਦੇ ਕਲਾਕਾਰ ਹੈ ਇੱਥੇ ਪਹਿਲਾਂ ਹੀ।
ਇਸ ਇਵੈਂਟ ਦਾ ਅੰਤ ਪੰਜਾਬੀ ਸੰਗੀਤ ਦੇ ਲੈਜੈਂਡ ਮੰਨੇ ਜਾਂਦੇ Sarbjit Cheema ਦੀ ਪਰਫਾਰਮੈਂਸ ਨਾਲ ਹੋਇਆ, ਜਿਸ ਦੌਰਾਨ ਪੂਰਾ ਪੰਡਾਲ ਢੋਲ ਦੀਆਂ ਬੀਟਾਂ ਉੱਤੇ ਨੱਚ ਰਿਹਾ ਸੀ ਅਤੇ ਇਸ ਪਰਫਾਰਮੈਂਸ ਨੇ ਪੂਰੇ ਪਲਾਜ਼ੇ ਵਿੱਚ ਇੱਕ ਵੱਖਰਾ ਹੀ ਮਾਹੌਲ ਬਣਾਈ ਰੱਖਿਆ। Sarbjit Cheema ਦਾ ਕਹਿਣਾ ਹੈ ਕਿ ਅੱਜ ਦੀ ਘੜੀ ਪੰਜਾਬੀ ਸੰਗੀਤ ਸਿਰਫ ਪੰਜਾਬੀ ਹੀ ਨਹੀਂ, ਸਗੋਂ ਹੋਰ ਸੱਭਿਆਚਾਰਾਂ ਦੇ ਲੋਕ ਵੀ ਸੁਣਦੇ ਹਨ ਅਤੇ ਇਸ ਦੇ ਪਿੱਛੇ ਸੋਸ਼ਲ ਮੀਡੀਆ ਅਤੇ ਨਵੀਂ ਪੰਜਾਬੀ ਬੀਟਾਂ ਦਾ ਬਹੁਤ ਵੱਡਾ ਹੱਥ ਹੈ।
ਕਿਤੇ ਇੰਟਰਨੈਟ, ਸੋਸ਼ਲ ਮੀਡੀਆ ਤੇ ਜਿਹੜਾ ਮਿਊਜ਼ਿਕ ਦੇ ਵਿੱਚ ਚੇਂਜ ਆਇਆ, ਬੇਸ, ਹੈਵੀ ਰਿਦਮ ਔਰ ਨਾਲ ਜਿਹੜਾ ਢੋਲ ਆ, ਸਾਡੇ ਕੋਲ ਢੋਲ ਦਾ ਕੋਈ ਕੰਪੀਟੀਸ਼ਨ ਨਹੀਂ ਤੇ ਢੋਲ ਜਦੋਂ ਐਡ ਹੋ ਜਾਂਦਾ, ਅਸੀਂ ਸਾਰਿਆਂ ਤੋਂ ਅਲੱਗ ਦਿਸਦੇ ਹਾਂ ਤੇ ਜੋ ਕੁਝ ਵਰਲਡ ਦੇ ਵਿੱਚ ਚੱਲਦਾ ਉਹ ਸਾਡੇ ਕੋਲ ਆ ਗਿਆ। ਤੇ ਜਿਹੜਾ ਸਾਡੇ ਕੋਲ ਚੀਜ਼ ਆ, ਢੋਲ, ਤੁੰਬੀ, ਅਲਗੋਜੇ, ਫੋਕ ਸਾਜ਼, ਸਰੰਗੀ, ਉਹ ਹੋਰ ਕਿਸੇ ਕੋਲ ਹੈ ਨਹੀਂ ਤੇ ਅਸੀਂ ਉਹਦੇ ਨਾਲ ਇੱਥੇ ਦੱਸ।
ਅਕਸਰ ਆਖਿਆ ਜਾਂਦਾ ਹੈ ਕਿ ਕਿਸੇ ਸੱਭਿਆਚਾਰ ਨੂੰ ਸਭ ਤੋਂ ਬਿਹਤਰ ਤਰੀਕੇ ਨਾਲ ਜਾਣਨ ਵਿੱਚ ਉੱਥੇ ਦੇ ਸੰਗੀਤ ਅਤੇ ਖਾਣੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਇਸੇ ਨੂੰ ਪੂਰਾ ਕਰਨ ਲਈ ਇਸ ਪਾਰਟੀ ਵਿੱਚ ਕਈ ਤਰ੍ਹਾਂ ਦੇ ਫੂਡ ਟਰੱਕ ਵੀ ਲਗਾਏ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਇੰਡਿਸ਼ ਵੀ ਸੀ।
Uh, we heard a lot of Indian music today, and we are proud to serve Indian food. And we have our Indish food truck, and uh, it's really glad to see the, the food and the music goes together. And a lot of people, they enjoy music and the food, so it's really glad to be here.
ਅੱਜ ਅੰਦਰ ਪਰਫਾਰਮ ਕਰ ਰਹੇ ਆਰਟਿਸਟ ਤੀਹ ਤਰੀਕ ਨੂੰ ਖਿਤਾਬ ਜਿੱਤ ਸਕਣਗੇ ਜਾਂ ਨਹੀਂ, ਇਹ ਵੇਖਣ ਵਾਲੀ ਗੱਲ ਹੋਵੇਗੀ। ਬਟ junos ਅਵਾਰਡ ਦੀ ਰਾਤ ਨੂੰ ਚਾਹੇ ਜੋ ਵੀ ਹੋਵੇ, ਜਿੱਤ ਸਾਊਥ ਏਸ਼ੀਆਈ ਮਿਊਜ਼ਿਕ ਦੀ ਹੀ ਹੋਵੇਗੀ। ਮਨਜੋਤ ਸਿੰਘ, OMNI News, Surrey.